ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਟਿੱਬੀ ਸਾਹਿਬ ਤੋਂ ਸ੍ਰੀ ਮੁਕਤਸਰ ਸਾਹਿਬ ਬੈਠੇ ਸਨ। ਜਦੋਂ ਇਹ ਜੰਗ ਦੀ ਸਮਾਪਤੀ ਹੋਈ, ਉਸ ਵੇਲੇ ਭਾਈ ਦਾਨ ਸਿੰਘ ਦੀ ਸਲਾਹ ਲੈ ਕੇ ਦਸਵੇਂ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਇਸ ਪਵਿੱਤਰ ਸਥਾਨ ਤੇ ਪਹੁੰਚੇ ਸਨ। ਜਦੋਂ ਦਸਵੇਂ ਪਾਤਸ਼ਾਹ ਜੀ ਇਸ ਪਵਿੱਤਰ ਸਥਾਨ ਤੇ ਪਹੁੰਚੇ, ਮਹਾਰਾਜ ਨੇ ਦੇਖਿਆ ਵੀ ਖਾਲਸਾ ਆਪਣੀ ਜਾਨ ਦੇ ਉੱਤੇ ਖੇਡ ਗਿਆ। ਸੋ ਇੱਕ ਸਿੰਘ ਸਹਿਕਦਾ ਸੀ, ਭਾਈ ਦਾਨ ਸਿੰਘ ਨੇ ਦੇਖਿਆ ਮੈਦਾਨ ਦੇ ਵਿੱਚ ਇੱਕ ਸਿੰਘ ਸਹਿਕ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਕੇ ਦੇਖਿਆ, ਜਦੋਂ ਮੁੱਖ ਸਾਫ਼ ਕੀਤਾ ਆਪਣੇ ਕਪ- ਅਹ ਹਜੂਰੀਏ ਦੇ ਨਾਲ, ਸੋ ਦੇਖਿਆ ਵੀ ਭਾਈ ਭਾਈ ਮਹਾਂ ਸਿੰਘ ਜੀ ਸਹਿਕ ਰਹੇ ਸਨ। ਮਹਾਰਾਜ ਨੇ ਆਪਣੇ ਪੱਟ ਦੇ ਉੱਤੇ ਸਿਰ ਰੱਖਿਆ ਭਾਈ ਮਹਾਂ ਸਿੰਘ ਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਿੰਘਾ, ਬੜੇ ਸਮੇਂ ਬਾਅਦ ਮਿਲੇ ਆ ਕੇ। ਸੋ ਭਾਈ ਮਹਾਂ ਸਿੰਘ ਨੂੰ ਮਹਾਰਾਜ ਨੇ ਕਿਹਾ ਵੀ ਦੱਸ, ਤੈਂ ਇਸ ਪਵਿੱਤਰ ਧਰਤੀ ਤੇ ਜੰਗ ਦੇ ਵਿੱਚ ਖੂਨ ਡੋਲ੍ਹਿਆ, ਵੀ ਤੈਨੂੰ ਕਿਹੜੀ ਦਾਤ ਦਈਏ? ਸੋ ਭਾਈ ਮਹਾਂ ਸਿੰਘ ਨੇ ਕਿਹਾ, ਦਸਵੇਂ ਪਾਤਸ਼ਾਹ ਜੀ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮਹਾਰਾਜ ਕਹਿੰਦੇ, ਚਿਰੰਜੀਵੀ ਕਰ ਦਈਏ, ਤੇਰੇ ਸਾਹ ਵਧਾ ਦਈਏ, ਲੋਕ ਪਰਲੋਕ ਦਾ ਰਾਜ ਬਖਸ਼ ਬਖਸ਼ਿਸ਼ ਕਰ ਦਈਏ। ਸੋ ਭਾਈ ਮਹਾਂ ਸਿੰਘ ਨੇ ਜਵਾਬ ਦੇ ਦਿੱਤਾ। ਸੋ ਅੱਖਾਂ ਦੇ ਵਿੱਚ ਅੱਥਰੂ ਵਹਿ ਰਹੇ ਨੇ। ਭਾਈ ਮਹਾਂ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ, ਕਿ ਸਾਡਾ ਬਦਾਵਾ ਪਾੜੋ। ਉਸ ਵੇਲੇ ਦਸਵੇਂ ਪਾਤਸ਼ਾਹ ਜੀ ਦੀ ਅੱਖ ਚੋਂ ਇੱਕ ਹੰਝੂ ਸਤਲੁਜ ਦੀ ਨਦੀ ਮੰਗਣਾ ਜਿਹੜਾ ਕਿ ਚੱਲਦਾ ਹੋਇਆ ਭਾਈ ਮਹਾਂ ਸਿੰਘ ਦੇ ਆ ਕੇ ਉੱਤੇ ਡਿੱਗਿਆ। ਸੋ ਜਦੋਂ ਹੰਝੂ ਮਹਾਰਾਜ ਦਾ ਆ ਕੇ ਭਾਈ ਮਹਾਂ ਸਿੰਘ ਤੇ ਡਿੱਗਿਆ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਕਮਰ ਕਸੇ ਚੋਂ ਭਾਈ ਮਹਾਂ ਸਿੰਘ ਦਾ ਬਦਾਵਾ ਕੱਢਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਹਾਂ ਸਿੰਘ ਦੇਖ, ਚਮਕੌਰ ਦੀ ਗੜ੍ਹੀ ਸਰਸਾ ਦੀ ਤੂਫਾਨ ਦੇ ਅੰਦਰ ਸਾਡੇ ਪੁੱਤਰ ਵੀ ਸ਼ਹੀਦ ਹੋ ਗਏ। ਸੋ ਸਰਹੰਦ ਦੀਆਂ ਨੀਹਾਂ ਦੇ ਵਿੱਚ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਭ ਕੁਝ ਮੇਰਾ ਚਲੇ ਗਿਆ, ਪਰ ਤੇਰਾ ਬਦਾਵਾ ਨਹੀਂ ਅਸੀਂ ਖੋਣ ਦਿੱਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਕੱਢ ਕੇ ਕਮਰ ਕਸੇ ਚੋਂ ਬਦਾਵਾ ਪਾੜਿਆ, ਆਕਾਸ਼ ਦੇ ਵਿੱਚ ਨੂੰ ਉਡਾਇਆ, ਉਸ ਵੇਲੇ ਭਾਈ ਮਹਾਂ ਸਿੰਘ ਜੀ ਅੱਖਾਂ ਮੀਚ ਗਏ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਲੀ ਮੁਕਤਿਆਂ ਨੂੰ ਮਾਝੇ ਦੀ ਧਰਤੀ ਦੀ ਸਿੱਖੀ ਰੱਖੀ। ਸੋ ਇਹਨਾਂ ਨੇ ਵੱਡਾ ਭਾਰੀ ਜੰਗ ਕਰਕੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਲੱਗੇ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਯੋਗ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬੇਮੁਖਤਾਈ ਦਾ ਜਿਹੜੀ ਕਿ ਕਾਲਖ ਧੋਈ ਟੂਟੀ ਗੰਢਣਹਾਰ ਗੋਪਾਲ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਕੇ ਘੋੜਾ ਬੰਨ੍ਹਿਆ ਸੀ, ਉਹ ਕਰੀਰ ਅੱਜ ਵੀ ਇੱਥੇ ਖੜਾ ਹੈ। ਸੋ ਇਸੇ ਸਥਾਨ ਦੇ ਉੱਤੇ ਜਿਹੜਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮਹਾਂ ਸਿੰਘ ਦਾ ਬਦਾਵਾ ਪਾੜਿਆ। ਸੋ ਆਪਣੇ ਹੱਥ ਦੇ ਨਾਲ ਚਾਲੀ ਸਿੰਘਾਂ ਦਾ ਸੰਸਕਾਰ ਇਸ ਗੁਰਦੁਆਰੇ ਦੇ ਨਾਲ ਹੀ ਸ਼ਹੀਦਾਂ ਸਾਹਿਬ ਗੁਰਦੁਆਰਾ ਹੈ, ਉੱਥੇ ਮਹਾਰਾਜ ਨੇ ਆਪ ਇਹਨਾਂ ਸ਼ਹੀਦਾਂ ਸਿੰਘਾਂ ਦੀ ਅਰਦਾਸ ਕੀਤੀ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਨੂੰ ਇੱਥੇ ਮੁਕਤ ਕੀਤਾ। ਖਿਦਰਾਣੇ ਦਾ ਨਾਂ ਜਿਹੜਾ ਕਿ ਸ੍ਰੀ ਮੁਕਤਸਰ ਸਾਹਿਬ ਰੱਖ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।